ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸੁਣਾਂਗੇ ਸਿੱਖ ਇਤਿਹਾਸ ਦੀ ਇੱਕ ਬਹੁਤ ਹੀ ਮਹਾਨ ਅਤੇ ਪ੍ਰੇਰਕ ਸਾਖੀ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੀ। ਉਹ ਸਾਖੀ ਜਿਸ ਨੇ ਪੂਰੀ ਸਿੱਖ ਕੌਮ ਨੂੰ ਸੱਚੇ ਗੁਰੂ ਦੀ ਪਹਿਚਾਣ ਕਰਵਾਈ। ਇਹ ਸਿਰਫ ਇੱਕ ਕਹਾਣੀ ਨਹੀਂ, ਇਹ ਸਾਡਾ ਇਤਿਹਾਸ ਹੈ, ਸਾਡਾ ਵਿਸ਼ਵਾਸ ਹੈ, ਸਾਡਾ ਅਡੋਲ ਭਰੋਸਾ ਹੈ। ਭਾਈ ਮੱਖਣ ਸ਼ਾਹ ਲੁਬਾਣਾ ਜੀ ਕਸ਼ਮੀਰ ਵਾਸੀਆਂ ਵਿੱਚੋਂ ਸਨ। ਉਹ ਵਪਾਰ ਦਾ ਕੰਮ ਕਰਦੇ ਸਨ। ਇਮਾਨਦਾਰੀ, ਦਿਲਦਾਰੀ ਅਤੇ ਗੁਰੂ ਘਰ ਨਾਲ ਡੂੰਘੀ ਸ਼ਰਧਾ ਵਾਲੇ ਸਨ। ਲੁਬਾਣਾ ਭਾਈਚਾਰਾ ਉਸ ਸਮੇਂ ਭਾਰਤ ਦੇ ਵਪਾਰ ਵਿੱਚ ਬਹੁਤ ਮੰਨਿਆ ਜਾਂਦਾ ਸੀ। ਭਾਈ ਮੱਖਣ ਸ਼ਾਹ ਜੀ ਸਮੁੰਦਰ ਰਾਹੀਂ ਵਪਾਰ ਕਰਦੇ ਤੇ ਗੁਰੂ ਘਰ ਦੀ ਸੇਵਾ ਵਿੱਚ ਹਮੇਸ਼ਾ ਅੱਗੇ ਰਹਿੰਦੇ ਸਨ। ਇੱਕ ਵਾਰ ਉਹ ਆਪਣੇ ਜਹਾਜ਼ ਤੇ ਦੂਰ-ਦੂਰ ਦੇਸ਼ ਵਪਾਰ ਲਈ ਜਾ ਰਹੇ ਸਨ। ਸਮੁੰਦਰ ਸ਼ਾਂਤ ਸੀ, ਪਰ ਅਚਾਨਕ ਸਭ ਕੁਝ ਬਦਲ ਗਿਆ। ਕਾਲੇ ਬੱਦਲ ਛਾ ਗਏ, ਹਵਾਵਾਂ ਚੱਲਣ ਲੱਗੀਆਂ, ਲਹਿਰਾਂ ਇਸ ਤਰ੍ਹਾਂ ਉੱਠ ਰਹੀਆਂ ਸਨ ਕਿ ਜਿਵੇਂ ਪੂਰਾ ਸਮੁੰਦਰ ਨਿਗਲ ਜਾਣ ਲਈ ਤਿਆਰ ਹੈ। ਜਹਾਜ਼ ਡਾਵਾਂ-ਡੋਲ ਹੋ ਗਿਆ, ਮੌਤ ਬਿਲਕੁਲ ਨੇੜੇ ਖੜ੍ਹੀ ਸੀ। ਉਸ ਵੇਲੇ ਮੱਖਣ ਸ਼ਾਹ ਜੀ ਨੇ ਹੱਥ ਜੋੜ ਕੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਜੇ ਤੁਸੀਂ ਮੇਰੀ ਜਾਨ ਬਚਾ ਲਈ ਤਾਂ ਮੈਂ ਤੁਹਾਡੇ ਦਰ ਤੇ ਪੰਜ ਸੌ ਸੋਨੇ ਦੀਆਂ ਮੋਹਰਾਂ ਭੇਟ ਕਰਾਂਗਾ। ਉਹ ਵਾਅਦਾ ਇਮਾਨਦਾਰੀ ਨਾਲ ਕੀਤਾ ਗਿਆ ਸੀ। ਉਹਨਾਂ ਦਾ ਮਨ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਜੁੜਿਆ ਹੋਇਆ ਸੀ। ਵਾਹਿਗੁਰੂ ਜੀ ਦੀ ਕਿਰਪਾ ਨਾਲ ਕੁਝ ਪਲਾਂ ਵਿੱਚ ਤੂਫਾਨ ਸ਼ਾਂਤ ਹੋ ਗਿਆ, ਜਹਾਜ਼ ਸੁਰੱਖਿਅਤ ਹੋ ਗਿਆ, ਜੀਵਨ ਬਚ ਗਿਆ। ਘਰ ਵਾਪਸ ਆ ਕੇ ਭਾਈ ਮੱਖਣ ਸ਼ਾਹ ਜੀ ਦੇ ਮਨ ਵਿੱਚ ਇੱਕ ਹੀ ਗੱਲ ਸੀ ਕਿ ਮੈਂ ਗੁਰੂ ਜੀ ਨੂੰ ਆਪਣਾ ਵਾਅਦਾ ਨਿਭਾਉਣਾ ਹੈ। ਪਰ ਸਮਾਂ ਥੋੜ੍ਹਾ ਅਜਿਹਾ ਸੀ, ਗੁਰੂ ਹੈ ਕੌਣ, ਇਸ ਤੇ ਲੋਕ ਭਰਮਿਤ ਸਨ। ਕਈ ਲੋਕ ਆਪਣੇ ਆਪ ਨੂੰ ਗੁਰੂ ਕਹਿ ਕੇ ਲੋਕਾਂ ਨੂੰ ਧੋਖਾ ਦੇ ਰਹੇ ਸਨ। ਇਹ ਉਹ ਸਮਾਂ ਸੀ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੱਦੀ ਨੂੰ ਲੈ ਕੇ ਗਲਤ ਫਹਿਮੀਆਂ ਪੈਦਾ ਕੀਤੀਆਂ ਜਾ ਰਹੀਆਂ ਸਨ। ਭਾਈ ਮੱਖਣ ਸ਼ਾਹ ਜੀ ਨੇ ਸੋਚਿਆ ਕਿ ਸੱਚਾ ਗੁਰੂ ਉਹੀ ਹੋਵੇਗਾ ਜੋ ਤੂਫਾਨ ਵਿੱਚ ਕੀਤੇ ਵਾਅਦੇ ਬਾਰੇ ਜਾਣਦਾ ਹੋਵੇਗਾ। ਇਸ ਲਈ ਉਹ ਹਰ ਥਾਂ ਤੇ ਜਾ ਕੇ ਹਰ ਇੱਕ ਗੁਰੂ ਦੇ ਅੱਗੇ ਦੋ ਦੋ ਮੋਹਰਾਂ ਰੱਖਦਾ ਹੈ। ਪਰ ਝੂਠੇ ਗੁਰੂ ਥਾਲੀ ਵਿੱਚ ਮੋਹਰਾਂ ਵੇਖ ਕੇ ਖੁਸ਼ ਹੋ ਜਾਂਦੇ, ਪਰ ਕੋਈ ਵੀ ਨਹੀਂ ਜਾਣਦਾ ਸੀ ਕਿ ਅਸਲ ਵਿੱਚ ਕੀ ਵਾਅਦਾ ਕੀਤਾ ਗਿਆ ਸੀ। ਭਾਈ ਮੱਖਣ ਸ਼ਾਹ ਜੀ ਸਮਝ ਗਏ ਕਿ ਇਹ ਸਾਰੇ ਝੂਠੇ ਗੁਰੂ ਹਨ। ਆਖਿਰ ਉਹ ਅਨੰਦਪੁਰ ਸਾਹਿਬ ਪਹੁੰਚੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨਿਮਰਤਾ, ਸ਼ਾਂਤੀ ਅਤੇ ਜੋਤ ਨਾਲ ਬੈਠੇ ਹੋਏ ਸਨ। ਭਾਈ ਮੱਖਣ ਸ਼ਾਹ ਨੇ ਗੁਰੂ ਦਰਬਾਰ ਵਿੱਚ ਪ੍ਰਵੇਸ਼ ਕੀਤਾ। ਉੱਥੇ ਕੋਈ ਕਿਸੇ ਤਰ੍ਹਾਂ ਦਾ ਵਿਸ਼ੇਸ਼ ਪ੍ਰਬੰਧ ਨਹੀਂ ਸੀ, ਨਾ ਹੀ ਆਪਣੇ ਆਪ ਨੂੰ ਗੁਰੂ ਕਹਿਣ ਦਾ ਕੋਈ ਸ਼ੋਰ ਸ਼ਰਾਬਾ। ਬਸ ਨਿਮਰਤਾ, ਸਹਿਜ ਅਤੇ ਜੋਤ ਸੀ। ਭਾਈ ਮੱਖਣ ਸ਼ਾਹ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਦੋ ਸੋਨੇ ਦੀਆਂ ਮੋਹਰਾਂ ਰੱਖੀਆਂ ਤਾਂ ਗੁਰੂ ਸਾਹਿਬ ਜੀ ਨੇ ਮਿੱਠੀ ਮੁਸਕਾਨ ਦੇ ਨਾਲ ਕਿਹਾ ਕਿ ਮੱਖਣ ਸ਼ਾਹ, ਬਾਕੀ ਚਾਰ ਸੌ ਅਠਾਨਵੇਂ ਮੋਹਰਾਂ ਕਿੱਥੇ ਗਈਆਂ? ਇਹ ਸੁਣ ਕੇ ਭਾਈ ਮੱਖਣ ਸ਼ਾਹ ਜੀ ਦੇ ਅੰਦਰੋਂ ਰੋਂਗਟੇ ਖੜ੍ਹੇ ਹੋ ਗਏ ਤੇ ਸੋਚਣ ਲੱਗੇ ਕਿ ਇਹ ਉਹੀ ਗੁਰੂ ਹੈ ਜੋ ਸਮੁੰਦਰ ਦੇ ਤੂਫਾਨ ਵਿੱਚ ਮੇਰੀ ਅਰਦਾਸ ਸੁਣ ਰਹੇ ਸਨ, ਜੋ ਮੇਰੇ ਮਨ ਦੀ ਸਾਰੀ ਗੱਲ ਜਾਣਦੇ ਹਨ। ਭਾਈ ਮੱਖਣ ਸ਼ਾਹ ਜੀ ਗੁਰੂ ਦੇ ਚਰਨਾਂ ਵਿੱਚ ਢਹਿ ਪਏ। ਖੁਸ਼ੀ ਦੇ ਮਾਰੇ ਉਹ ਸਮਝ ਨਹੀਂ ਸਕਦੇ ਸੀ ਕਿ ਕੀ ਕਰਨ। ਉਹ ਛੱਤ ਤੇ ਚੜ੍ਹ ਗਏ ਅਤੇ ਉੱਚੀ ਉੱਚੀ ਆਵਾਜ਼ਾਂ ਮਾਰ ਰਹੇ ਸਨ ਕਿ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਮੈਨੂੰ ਸੱਚਾ ਗੁਰੂ ਮਿਲ ਗਿਆ ਹੈ। ਇਸ ਵਾਕ ਨੇ ਸਾਰੀ ਸਿੱਖ ਕੌਮ ਨੂੰ ਸੱਚੇ ਗੁਰੂ ਦੀ ਪਹਿਚਾਣ ਕਰਵਾਈ। ਸੰਗਤਾਂ ਦੌੜਦੀਆਂ ਹੋਈਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਆਈਆਂ। ਮੱਖਣ ਸ਼ਾਹ ਜੀ ਨੇ ਪੂਰਾ ਵਾਅਦਾ ਨਿਭਾਇਆ। ਪੰਜ ਸੌ ਮੋਹਰਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਭੇਟ ਕੀਤੀਆਂ। ਰੋ ਰਹੇ ਸਨ ਤੇ ਕਹਿ ਰਹੇ ਸਨ, ਸੱਚਾ ਗੁਰੂ ਮਨ ਦੀ ਹਰ ਗੱਲ ਜਾਣਦਾ ਹੈ। ਸੱਚੇ ਮਨ ਨਾਲ ਕੀਤੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਗੁਰੂ ਸੱਚੇ ਨੇਤਰਤਵ ਦਾ ਰਾਹ ਦਿਖਾਉਂਦੇ ਹਨ। ਕੂੜੇ ਗੁਰੂ ਹਮੇਸ਼ਾ ਦੁਨਿਆਵੀ ਲਾਲਚ ਵਿੱਚ ਫਸੇ ਰਹਿੰਦੇ ਹਨ। ਸਿੱਖ ਕਦੇ ਵਾਅਦਾ ਨਹੀਂ ਭੁਲਾਉਂਦਾ। ਗੁਰੂ ਦੀ ਪਹਿਚਾਣ ਸੇਵਾ, ਨਿਮਰਤਾ ਅਤੇ ਜੋਤ ਨਾਲ ਹੁੰਦੀ ਹੈ। ਜੀ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੀ ਇਹ ਸਾਖੀ ਸਾਨੂੰ ਦੱਸਦੀ ਹੈ ਕਿ ਜੇ ਮਨ ਵਿੱਚ ਸੱਚਾਈ ਹੋਵੇ, ਭਰੋਸਾ ਹੋਵੇ, ਤਾਂ ਗੁਰੂ ਆਪਣੇ ਆਪ ਆਪਣੇ ਆਪ ਰਾਹ ਦਿਖਾ ਦਿੰਦਾ ਹੈ। ਧੰਨ ਭਾਈ ਮੱਖਣ ਸ਼ਾਹ ਲੁਬਾਣਾ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਹੋਰ ਸੰਗਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।